अपने लिए जीना तो आम कहानी है, दूसरों के लिए जीना ही जिंदगानी है।
ਕਾਫੀ ਬੱਚੇ ਜੁੜੇ ਆ। ਬੱਚੇ ਪਾਸ ਹੋ ਕੇ ਫਿਫਥ ਕਰਕੇ, ਫੋਰਥ ਕਰਕੇ ਦੂਜੇ ਸਕੂਲਾਂ 'ਚ ਵੀ ਐਡਮਿਸ਼ਨ ਕਰਾਈ ਹੈ। ਹੁਣ ਸਾਡੇ ਕੋਲ 65 70 ਬੱਚੇ ਹੈਗੇ ਨੇ ਇਸ ਟਾਈਮ ਪ੍ਰੈਜ਼ੈਂਟ। ਦੇਖੋ, ਬੱਚੇ ਕਹਿੰਦੇ ਪਰਮਾਤਮਾ ਦਾ ਰੂਪ ਹੁੰਦਾ ਹੈ। ਇਹ ਬੱਚੇ ਬਹੁਤ ਵਧੀਆ ਨੇ, ਬਹੁਤ ਐਕਟਿਵ ਇੰਟੈਲੀਜੈਂਟ ਬੱਚੇ ਨੇ। ਇਹਨਾਂ ਨੂੰ ਪੜ੍ਹਾ ਕੇ ਬਹੁਤ ਸ਼ਾਂਤੀ ਮਿਲਦੀ ਹੈ।
ਗੁੱਡ ਦਾ ਕੀ ਹੈ?
ਬੈਡ।
ਅੱਛਾ, ਕਮ ਦਾ?
ਗੋ। ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਘਾ ਨਈਆ ਚੱਚਾ ਛੱਛਾ ਜੱਜਾ ਚੱਚਾ ਨਾੜਾ।
बहुत अच्छा लगता है, घर की परेशानी भूल कर यहाँ पर बहुत अच्छा लगता है पढ़ाने में बच्चों को।
ਇੱਕ ਬੇਸਿਕ ਨੀਡ ਹੈਗੀ ਹੈ ਐਜੂਕੇਸ਼ਨ ਠੀਕ ਹੈ ਨਾ, ਤੇ ਉਹ ਬਹੁਤ ਜ਼ਰੂਰੀ ਹੈ।
ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Great Punjab TV ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਕਹਿੰਦੇ ਨੇ ਵਿੱਦਿਆ ਦਾਨ ਜਿਹੜਾ ਹੈ ਮਹਾਦਾਨ ਹੈ। ਵਿੱਦਿਆ ਦਾ ਦਾਨ ਕਰਨਾ ਅੱਜ ਦੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਵਡਮੁੱਲਾ ਦਾਨ ਹੈ, ਕਿਉਂਕਿ ਕਿਸੇ ਨੂੰ ਪੜ੍ਹਾ ਕੇ ਲਿਖਾ ਕੇ ਕਿਸੇ ਮੁਕਾਮ ਤੱਕ ਪਹੁੰਚਾਉਣਾ ਇਹ ਆਪਣੇ ਆਪ ਦੇ ਵਿੱਚ ਹੀ ਬੜੀ ਵੱਡੀ ਗੱਲ ਹੈ। ਸੋ ਅੱਜ ਅਸੀਂ ਇੱਕ ਸੰਸਥਾ ਦੇ ਨਾਲ ਜੁੜੇ ਹਾਂ ਜਿਹੜੇ ਕਿ ਛੋਟੇ-ਛੋਟੇ ਬੱਚਿਆਂ ਨੂੰ ਪੜ੍ਹਾਉਂਦੇ ਆ, ਜਿਹੜੇ ਸਲਮ ਏਰੀਆ ਦੇ ਬੱਚੇ ਹੁੰਦੇ, ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਇਕੱਠਾ ਕਰਕੇ ਇੱਕ ਟੀਨ ਵਾਲੀ ਛੱਤ ਤੁਸੀਂ ਦੇਖ ਸਕਦੇ ਹੋ ਉੱਪਰ। ਹਾਲੇ ਕਿ ਐਨਜੀਓ ਇੰਨੇ ਵੱਡੇ ਲੈਵਲ ਦੀ ਨਹੀਂ ਹੈ, ਬਟ ਕੋਸ਼ਿਸ਼ ਦੇਖੋ ਉਹਨਾਂ ਦੀ ਕਿੰਨੀ ਵਧੀਆ ਹੈ ਕਿ ਟੀਨ ਵਾਲਾ ਛੱਤ ਬਣਿਆ ਹੋਇਆ ਹੈ ਤੇ ਫਿਰ ਵੀ ਬੱਚਿਆਂ ਦੀ ਜਿਹੜੀ ਸਾਂਭ ਸੰਭਾਲ ਇੱਥੇ ਕੀਤੀ ਜਾ ਰਹੀ ਹੈ, ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ। ਬੱਚੇ ਇੱਥੇ ਕਿੰਨੀ ਕੁ ਗਿਣਤੀ ਦੇ ਨੇ, ਕਦੋਂ ਤੋਂ ਪੜ੍ਹਾ ਰਹੇ ਨੇ, ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਟੀਚਰ ਨੇ ਉਹਨਾਂ ਦੇ ਨਾਲ। ਜੀਤ ਫਾਊਂਡੇਸ਼ਨ ਕਦੋਂ ਤੋਂ ਕੰਮ ਕਰ ਰਹੀ ਹੈ ਮੈਮ?
ਮੈਮ, 2013 ਤੋਂ ਕੰਮ ਕਰ ਰਹੀ ਹਾਂ।
ਅੱਛਾ, ਕਿੰਨੇ ਕੁ ਬੱਚੇ ਜੁੜ ਚੁੱਕੇ ਹੁਣ ਤੱਕ ਨਾਲ?
ਕਾਫੀ ਬੱਚੇ ਜੁੜੇ ਆ। ਬੱਚੇ ਪਾਸ ਹੋ ਕੇ ਫਿਫਥ ਕਰਕੇ, ਫੋਰਥ ਕਰਕੇ ਦੂਜੇ ਸਕੂਲਾਂ 'ਚ ਵੀ ਐਡਮਿਸ਼ਨ ਕਰਾਈ ਹੈ। ਹੁਣ ਸਾਡੇ ਕੋਲ 65 70 ਬੱਚੇ ਹੈਗੇ ਨੇ ਇਸ ਟਾਈਮ ਪ੍ਰੈਜ਼ੈਂਟ।
ਕਿੰਨੀ ਕਲਾਸਿਸ ਤੱਕ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਹੋ?
ਫੋਰਥ ਕਲਾਸ ਤੱਕ, ਨਰਸਰੀ ਤੋਂ ਫੋਰਥ ਕਲਾਸ।
ਅੱਛਾ ਜੀ, ਤੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜਾ ਦੌਰ ਚੱਲਿਆ ਹੋਇਆ, ਲੋਕ ਬਹੁਤ ਹਾਈ ਸਟੈਂਡਰਡ ਵਾਲੇ ਪਾਸੇ ਜਾਂਦੇ ਆ ਤੇ ਛੋਟੇ ਛੋਟੇ ਝੁੱਗੀ ਝੌਂਪੜੀ ਦੇ ਬੱਚੇ ਤੁਸੀਂ ਇਕੱਠੇ ਕਰਕੇ ਪੜ੍ਹਾਉਂਦੇ ਹੋ। ਮਨ 'ਚ ਕਦੀ ਹੀਨ ਭਾਵਨਾ ਨਹੀਂ ਆਉਂਦੀ ਵੀ ਇਹ ਬਣੇ ਕਿੱਦਾਂ ਹੁੰਦੇ ਆ, ਇਹ ਸਾਫ ਸੁਥਰੇ ਨਹੀਂ ਬਣੇ ਹੁੰਦੇ ਜਾਂ ਕੁਛ ਇੱਦਾਂ ਦਾ ਮਨ 'ਚ ਆਉਂਦਾ ਕਦੀ?
ਨਹੀਂ ਮੈਮ, ਇੱਦਾਂ ਦਾ ਕਦੀ ਕੁਝ ਵੀ ਨਹੀਂ ਆਉਂਦਾ। ਦੇਖੋ, ਬੱਚੇ ਕਹਿੰਦੇ ਪਰਮਾਤਮਾ ਦਾ ਰੂਪ ਹੁੰਦਾ ਹੈ। ਇਹ ਬੱਚੇ ਬਹੁਤ ਵਧੀਆ ਨੇ, ਬਹੁਤ ਐਕਟਿਵ ਇੰਟੈਲੀਜੈਂਟ ਬੱਚੇ ਨੇ। ਇਹਨਾਂ ਨੂੰ ਪੜ੍ਹਾ ਕੇ ਬਹੁਤ ਸ਼ਾਂਤੀ ਮਿਲਦੀ ਹੈ।
ਲੱਗਦਾ ਕਿ ਸੜਕਾਂ ਤੇ ਫਿਰਨ ਨਾਲੋਂ ਇਹਨਾਂ ਨੂੰ ਸਹੀ ਸੇਧ ਦਿੱਤੀ ਜਾਣੀ ਚਾਹੀਦੀ, ਜ਼ਰੂਰੀ ਹੈ?
ਹਾਂਜੀ ਮੈਮ, ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਦੂਸਰੇ ਬੱਚੇ ਵੱਡੇ ਸਕੂਲਾਂ 'ਚ ਪੜ੍ਹਦੇ ਆ, ਇਹਨਾਂ ਨੂੰ ਵੀ ਪੜ੍ਹਾਉਣਾ ਔਰ ਅੱਛੀ ਐਜੂਕੇਸ਼ਨ ਦੇਣਾ ਬਹੁਤ ਜ਼ਰੂਰੀ ਹੈ।
ਕਈ ਬੱਚੇ ਜਿਹੜੇ ਗਰੀਬੀ ਦੇ ਕਾਰਨ ਜਾਂ ਜਿਨ੍ਹਾਂ ਦੇ ਮਾਪੇ ਆਪ ਪੜ੍ਹੇ ਲਿਖੇ ਨਹੀਂ ਹੁੰਦੇ, ਇੱਦਾਂ ਦੇ ਸਲਮ ਏਰੀਆ 'ਚ ਰਹਿੰਦੇ ਨੇ, ਉਹ ਸਿੱਖਿਆ ਤੋਂ ਵਾਂਝੇ ਰਹਿ ਜਾਂਦੇ ਨੇ। ਲੱਗਦਾ ਕਿ ਇੱਦਾਂ ਦੀ ਐਨਜੀਓਜ਼ ਨੂੰ ਅੱਗੇ ਵੱਧ ਕੇ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ?
ਹਾਂਜੀ ਮੈਮ, ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਦਾ ਜਿਹੜਾ ਦੌਰ ਹੈ, ਕੋਈ ਵੀ ਅਨਪੜ੍ਹ ਨਹੀਂ ਰਹਿਣਾ ਚਾਹੀਦਾ। ਹਰੇਕ ਬੱਚੇ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ ਔਰ ਮੈਂ ਚਾਹੁੰਦੀ ਹਾਂ ਜੇ ਐਨਜੀਓ ਨੂੰ ਅੱਗੇ ਹੋ ਕੇ ਇਹ ਕੰਮ ਜ਼ਰੂਰ ਕਰਨਾ ਚਾਹੀਦਾ, ਹਰੇਕ ਬੱਚੇ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ।
ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚੇ ਤੁਹਾਡੇ ਕੋਲ ਇੱਥੇ?
ਮੈਮ, ਸਾਡੇ ਕੋਲ 5 ਤੋਂ 6 ਸਾਲ ਤੋਂ ਲੈ ਕੇ 15-16 ਸਾਲ ਦੀ ਏਜ ਤੱਕ ਬੱਚੇ ਹੈਗੇ।
ਤੇ ਮੈਂ ਦੇਖ ਸਕਦੀ, ਬੱਚਿਆਂ ਨਾਲ ਗੱਲਬਾਤ ਕਰ ਸਕਦੇ ਹਾਂ ਅਸੀਂ ਨਾਲ?
ਹਾਂਜੀ ਮੈਮ, ਜ਼ਰੂਰ।
ਠੀਕ ਹੈ। ਹੈਲੋ, ਕੀ ਨਾਮ ਹੈ ਤੁਹਾਡਾ?
ਹਰੀਓਮ।
ਹਰੀਓਮ, ਅਰੇ ਵਾਹ, ਨਾਮ ਵੀ ਬਹੁਤ ਸੋਹਣਾ ਹੈ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਚੌਥੀ।
ਚੌਥੀ ਕਲਾਸ। ਕੀ ਪੜ੍ਹ ਰਹੇ ਹੋ ਹੁਣ ਤੁਸੀਂ?
Opposite word.
ਆਂਦੇ ਤੁਹਾਨੂੰ? ਮੈਂ ਸੁਣਾ? ਪੱਕਾ ਸੁਣ ਲਾਂ? ਅੱਛਾ, ਸੁਣਾਓ, ਗੁੱਡ ਦਾ ਕੀ ਹੈ?
ਬੈਡ।
ਅੱਛਾ, ਕਮ ਦਾ?
ਗੋ।
ਓਲਡ?
ਕੋਲਡ। ਕੋਲਡ का ਨਿਊ।
ਹਾਂ, ਨਹੀਂ, ਬੱਚੇ ਇੰਟੈਲੀਜੈਂਟ ਤਾਂ ਵਾਕਈ ਹੈਗੇ। ਦੇਖ ਲਓ, ਅਸੀਂ ਸਾਹਮਣੇ ਸੁਣੇ ਹੈ ਬੱਚਿਆਂ ਨੂੰ। ਹੋਰ ਵੀ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ।
ਕੀ ਹਾਲ ਹੈ?
ਠੀਕ ਹੈ।
ਕੀ ਨਾਮ ਹੈ?
ਦੁਰਗਾ।
ਦੁਰਗਾ, ਅਰੇ ਵਾਹ, ਇੱਥੇ ਤਾਂ ਸਾਰੇ ਹੀ ਭਗਤ ਬੰਦੇ ਇਕੱਠੇ ਹੋਏ, ਹਰੀਓਮ, ਦੁਰਗਾ। ਕਿਹੜੀ ਕਲਾਸ 'ਚ ਪੜ੍ਹਦੇ ਹੋ?
First, first.
ਪੱਕਾ ਫਸਟ ਵਿੱਚ ਪੜ੍ਹਦੇ ਹੋ? ਅੱਛਾ, ਇਹ ਕੀ ਕਰ ਰਹੇ ਹੋ ਤੁਸੀਂ? ਕਿਹੜਾ ਸਬਜੈਕਟ ਪੜ੍ਹ ਰਹੇ ਹੋ?
ਪੰਜਾਬੀ।
ਪੰਜਾਬੀ। ਊੜਾ ਐੜਾ ਆਂਦਾ? ਸੁਣਾਇਓ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਘਾ ਨਈਆ ਚੱਚਾ ਛੱਛਾ ਜੱਜਾ ਚੱਚਾ ਨਾੜਾ। ਟੈਂਕਾ ਟਮਾਟਰ ਟੈਂਕਾ ਠੇਲਾ ਡਾਡਾ ਡਮਰੂ ਡਾਡਾ ਢੱਕਣ ਨਾੜਾ ਖਾਲੀ।
ਵਾਹ ਜੀ ਵਾਹ, ਜਿੱਥੇ ਬੱਚੇ ਪੰਜਾਬੀ ਬੋਲਣਾ ਭੁੱਲ ਰਹੇ ਆ, ਇੱਥੇ ਬੱਚੇ ਨੂੰ ਪੰਜਾਬੀ ਬਹੁਤ ਸੋਹਣੀ ਆਉਂਦੀ ਹੈ, ਬੜਾ ਸੋਹਣਾ ਬੋਲਦੇ ਨੇ। ਹੋਰ ਵੀ ਬੱਚਿਆਂ ਨਾਲ ਗੱਲਬਾਤ ਕਰਦੇ ਆ ਤੇ ਇੱਥੇ ਇੱਕ ਹੋਰ ਮੈਮ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। Hello ma'am.
नमस्ते।
नमस्ते, क्या हाल है?
ठीक है।
आप भी यहाँ पे पढ़ाते हो?
हाँ जी, मैं भी लगी हूँ। मुझे, हाँ, मैंने बहुत अच्छा लगता है, घर की परेशानी भूल कर यहाँ पर बहुत अच्छा लगता है पढ़ाने में बच्चों को।
अच्छा, कैसा लग रहा है बच्चों को पढ़ा के? तो सुकून मिलता है एक बच्चों को पढ़ा के?
हाँ, सुकून बहुत मिलता है। ऐसे लगता है कि लाइफ में कोई टेंशन नहीं, कोई परेशानी नहीं। इधर आते ही मतलब कुछ अजीब सा बच्चों से प्यार जो मिलता है, बहुत अच्छा लगता है।
ਕਹਿੰਦੇ ਬੱਚੇ ਪਰੇਸ਼ਾਨ ਵੀ ਬਹੁਤ ਕਰਦੇ ਆ।
नहीं, बच्चे परेशान नहीं करते, अपने बच्चे जैसे लगते हैं।
ਇਹ ਸਾਰੇ ਸਿਆਣੇ ਆ?
हाँ।
ਬਹੁਤ ਕਹਿਣਾ ਮੰਨਦੇ ਆ?
हाँ जी, हाँ जी, बच्चे तो बहुत।
ਗੱਲ ਕਰੀਏ ਇਹਨਾਂ ਨਾਲ। ਹੈਲੋ।
ਠੀਕ ਹੈ।
ਕੀ ਨਾਮ ਹੈ ਤੁਹਾਡਾ?
ਗਾਇਤਰੀ।
ਗਾਇਤਰੀ। ਦੇਖੋ, ਸਾਰੇ ਦੁਰਗਾ, ਉਹ ਹਰੀਓਮ, ਸਾਰੇ ਇਹਨਾਂ ਦੇ ਨਾਮ ਵੀ ਬੜੇ ਬੜੇ ਵਧੀਆ ਵਧੀਆ ਯੂਨੀਕ ਨਾਮ ਨੇ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਦੂਸਰੀ।
ਨਰਸਰੀ 'ਚ ਪੜ੍ਹਦੇ ਹੋ? ਅੱਛਾ, ਇਹ ਕੀ ਲਿਖਿਆ ਤੁਸੀਂ? ਕੀ ਲਿਖਿਆ ਤੁਸੀਂ?
1, 2, 3, 4, 5, 6, 7, 8, 9, 10.
ਵਾਹ ਜੀ ਵਾਹ, thank you. ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਐਟੀਕੇਟਸ ਕਿੰਨੇ ਵਧੀਆ ਨੇ। ਜਦੋਂ ਕੋਈ ਟੀਚਰ ਆਉਂਦੇ ਨੇ, ਨਾਲ ਦੀ ਨਾਲ ਖੜੇ ਹੋ ਕੇ ਉਹਨਾਂ ਨੂੰ ਗੁੱਡ ਮਾਰਨਿੰਗ ਵਿਸ਼ ਕਰਦੇ ਨੇ। ਬਹੁਤ ਸੋਹਣਾ ਇਹਨਾਂ ਦੇ ਨਾਲ ਜਿਹੜੀਆਂ ਟੀਚਰਾਂ ਦਾ ਕੋਆਪਰੇਸ਼ਨ ਵੀ ਬਹੁਤ ਵਧੀਆ ਤੇ ਇੱਥੇ ਐਨਜੀਓ ਦੇ ਜਿਹੜੇ ਓਨਰ ਨੇ, ਉਹ ਵੀ ਪਹੁੰਚ ਚੁੱਕੇ ਨੇ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਿਲਕੁਲ ਵਧੀਆ।
ਮੈਮ, ਤੁਸੀਂ ਬੱਚਿਆਂ ਨੂੰ ਇਸ ਲੈਵਲ ਤੇ ਕਿੰਨੇ ਕਿੰਨੇ ਬੱਚੇ, ਪਹਿਲੇ ਤਾਂ ਇਹ ਪੁੱਛੂੰਗੀ ਮੈਂ, ਕਿੰਨੇ ਬੱਚਿਆਂ ਨੂੰ ਪੜ੍ਹਾ ਚੁੱਕੇ ਹੋ ਹੁਣ ਤੱਕ?
ਅਸੀਂ ਹੁਣ ਤੱਕ ਜਿਹੜੇ ਹੈ 2013 ਤੋਂ ਸਟਾਰਟ ਕੀਤਾ ਹੋਇਆ ਹੈ ਔਰ ਜਦੋਂ ਸਾਡਾ ਸਕੂਲ ਪਹਿਲਾਂ ਨੀਚੇ ਲੱਗਦਾ ਸੀ, ਹੁਣ ਤਾਂ ਛੱਤ ਦੇ ਵਿੱਚ ਲੱਗ ਰਿਹਾ ਹੈਗਾ ਹੈ। ਤੇ ਉਦੋਂ ਸਾਡੇ ਕੋਲ 150 ਸਟੂਡੈਂਟ ਹੁੰਦਾ ਸੀਗਾ ਤੇ ਔਰ ਉਸ ਤੋਂ ਬਾਅਦ ਹੁਣ ਸਪੇਸ ਦੀ ਕਮੀ ਕਰਕੇ ਫਿਰ ਬੱਚੇ ਜਿਹੜੇ ਹੁਣ ਸਾਡੇ ਕੋਲ ਇੱਥੇ ਰੈਗੂਲਰ ਫਿਰ ਵੀ 50 60 ਦੇ ਕਰੀਬ ਆਉਂਦੇ ਨੇ। ਔਰ ਇਸ ਤੋਂ ਬਾਅਦ ਵਿੱਚ ਫਿਰ ਵੋਕੇਸ਼ਨਲ ਟ੍ਰੇਨਿੰਗ ਸਾਡੀ 1 ਤੋਂ 3 ਸਟਾਰਟ ਹੋ ਜਾਂਦੀ ਹੈ ਤੇ ਇੱਥੇ ਸਿਲਾਈ ਸੈਂਟਰ ਚੱਲਦਾ ਹੈਗਾ।
ਮਤਲਬ ਤੁਸੀਂ ਵਿਹਲੇ ਨਹੀਂ ਰਹਿਣ ਦੇਣਾ ਬੱਚਿਆਂ ਨੂੰ, ਕਿਸੇ ਨਾ ਕਿਸੇ ਪਾਸੇ ਆਰੇ ਲਾਈ ਰੱਖਣਾ।
ਦੇਖੋ, ਜੋ ਇੱਕ ਬੇਸਿਕ ਨੀਡ ਹੈਗੀ ਹੈ ਐਜੂਕੇਸ਼ਨ, ਠੀਕ ਹੈ ਨਾ, ਤੇ ਉਹ ਬਹੁਤ ਜ਼ਰੂਰੀ ਹੈ। ਇਹ ਇੱਕ ਸਲਮ ਏਰੀਆ ਹੈਗਾ ਆ ਔਰ Ludhiana ਦੇ ਵਿੱਚ ਤੁਸੀਂ ਦੇਖੋ, ਇੱਕ ਸਾਈਡ ਤੇ ਆਪਾਂ ਕਵਾਂਗੇ ਕਿ ਹੋਟਲ ਐਡੇ ਵੱਡੇ ਵੱਡੇ ਬਣੇ ਹੋਏ ਤੇ ਇੱਕ ਸਾਈਡ ਦੇ ਉੱਤੇ ਇਹ ਏਰੀਆ, ਪਰ ਇਹ ਬੱਚੇ ਇੰਨੇ ਟੈਲੈਂਟਡ ਹੈ ਤੇ ਅਸੀਂ ਸੋਚਦੇ ਹੈਗੇ ਆ ਕਿ ਇਹਨਾਂ ਦੀ ਜਿਹੜੀ ਲਾਈਫ ਹੈ, ਇਹਨਾਂ ਦਾ ਜੋ ਟੈਲੈਂਟ ਹੈ, ਉਹ ਇਹਨਾਂ ਗਲੀਆਂ ਦੇ ਵਿੱਚ ਹੀ ਖਤਮ ਨਾ ਹੋ ਜਾਵੇ। ਤੇ ਕਿਉਂਕਿ ਤੁਸੀਂ ਦੇਖਿਆ ਹੈ ਕਿ ਸੜਕ ਦੇ ਉੱਤੇ ਬੜੇ ਜਣੇ ਭੀਖ ਮੰਗ ਰਹੇ ਨੇ, ਕੋਈ ਇੱਧਰ ਉੱਧਰ ਘੁੰਮ ਰਿਹਾ, ਕੋਈ ਕੁਛ ਸੋਟੀਆਂ ਇਕੱਠੀਆਂ ਕਰ ਰਿਹਾ, ਕੁਛ ਇਸ ਤਰ੍ਹਾਂ। ਤੇ ਸਾਡਾ ਹੈਗਾ ਕਿ ਇਹਨਾਂ ਦੇ ਟੈਲੈਂਟ ਨੂੰ ਜੋ ਉਭਾਰਨ ਦੀ ਇੱਕ ਕੋਸ਼ਿਸ਼ ਜੀਤ ਫਾਊਂਡੇਸ਼ਨ ਵੱਲੋਂ ਦੀ ਕੀਤੀ ਜਾ ਰਹੀ ਹੈਗੀ ਹੈ। ਹੁਨਰ ਤੋਂ ਰੋਜ਼ਗਾਰ ਵੱਲ ਲੈ ਕੇ ਜਾਣ ਦਾ ਵੀ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ ਆ। ਤੇ ਹੁਣ ਤੱਕ ਜਿੰਨਾ ਵੀ ਯੋਗਦਾਨ ਸਾਡੀ ਟੀਮ ਵੱਲੋਂ ਦੀ ਪਾਇਆ ਗਿਆ ਹੈਗਾ, ਅਸੀਂ ਸੋਚ ਰਹੇ ਹਾਂ ਕਿ ਕੋਈ ਵੀ ਜਿਹੜਾ ਕੁਝ ਕਰਨਾ ਚਾਹ ਰਿਹਾ, ਜਿਹੜਾ ਕੁਝ ਪੜ੍ਹਨਾ ਚਾਹ ਰਿਹਾ, ਤੇ ਜਿੰਨੇ ਕੁ ਸਾਡੇ ਕੋਲ ਸੋਰਸਸ ਹੈਗੇ ਨੇ, ਅਸੀਂ ਉਸ ਤੋਂ ਵੱਧ ਕੇ ਉਹਨਾਂ ਨੂੰ ਦੇਣ ਦੀ ਇੱਕ ਕੋਸ਼ਿਸ਼ ਕਰ ਰਹੇ ਹੈਗੇ ਆ। ਕਿਉਂਕਿ ਤੁਸੀਂ ਦੇਖਿਆ ਹੋਣਾ, ਸਾਡੇ ਕੋਲ ਇੱਥੇ ਜੋ ਬੱਚੇ ਹੈ, ਇੱਕ ਛੋਟਾ ਜਿਹਾ ਬੱਚਾ ਹੈ ਤੁਸੀਂ, ਇਹ ਇੰਨੀਆਂ ਵਧੀਆ ਮੂਰਤੀਆਂ, ਜੋ ਤੁਸੀਂ ਇਹਨਾਂ ਨੂੰ ਕਵਾਂਗੇ ਉਹ ਚੀਜ਼ ਬਣਾ ਦਿੰਦਾ ਹੈ।
ਅੱਛਾ, ਇੰਨਾ ਟੈਲੈਂਟ ਹੈ ਬੱਚਿਆਂ 'ਚ?
ਇੰਨਾ ਟੈਲੈਂਟ। ਔਰ ਇਹ ਤੁਸੀਂ ਦੇਖੋ ਇਹਨਾਂ ਦੀਆਂ, ਇਸ ਬੱਚੇ ਨੇ ਇਹ ਬਣਾਈਆਂ ਔਰ ਮੈਂ ਕਹਿ ਰਹੀ ਹਾਂ ਇੱਕ ਵੱਡਾ ਕਾਰੀਗਰ ਵੀ ਇਹਦੇ ਸਾਹਮਣੇ ਫੇਲ ਹੈ।
ਤਾਂ ਲੱਗਦਾ ਹੈ ਕਿ ਇਹ ਵਾਲਾ ਬੱਚਾ ਜਿਹੜਾ ਅਗਰ ਹੁਣੇ ਇੰਨੀ ਛੋਟੀ ਕਲਾਸ ਦੇ ਵਿੱਚ ਵੀ ਅਗਰ ਇੰਨੀ ਵਧੀਆ ਮੂਰਤੀ ਉਲੀਕ ਸਕਦਾ ਹੈ ਤੇ ਵੱਡੇ ਹੋ ਕੇ ਕਿੱਥੇ ਤੱਕ ਪਹੁੰਚ ਸਕਦਾ?
ਕਿੱਥੇ ਤੱਕ। ਬਸ ਇਹ ਹੈ ਕਿ ਇਸ ਦਾ ਜੋ ਸੁਪਨਾ ਹੈ, ਉਹ ਸੁਪਨਾ ਸਾਕਾਰ ਕਰੀਏ। ਪਹਿਲਾਂ ਤਾਂ ਇਸ ਦੀ ਜਿਹੜੀ ਬੇਸਿਕ ਐਜੂਕੇਸ਼ਨ ਹੈਗੀ ਹੈ, ਉਹ ਇਸ ਨੂੰ ਦਿੱਤੀ ਜਾਏ। ਉਸ ਤੋਂ ਬਾਅਦ ਵਿੱਚ ਤੁਸੀਂ ਦੇਖੋ, ਇੱਕ ਇੰਜੀਨੀਅਰਿੰਗ ਤੱਕ ਇਹ ਬੱਚਾ ਪਹੁੰਚ ਸਕਦਾ ਹੈ।
ਮਾਂ-ਬਾਪ ਤੋਂ ਬਾਅਦ ਸਹੀ ਕਹਿੰਦੇ ਆ ਕਿ ਟੀਚਰ ਜਿਹੜਾ ਦੂਸਰਾ ਰੂਪ ਹੁੰਦਾ ਹੈ ਰੱਬ ਦਾ, ਤੇ ਕਿਤੇ ਨਾ ਕਿਤੇ ਉਸ ਰੂਪ ਜਿਹੜਾ ਇੱਕ ਪਛਾਣ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਬਿਲਕੁਲ।
ਹਰ ਚੀਜ਼, ਜਿਸ ਦਿਨ ਕੋਈ ਤਿਉਹਾਰ, ਕੋਈ ਦਿਨ ਹੁੰਦਾ ਹੈਗਾ ਆ, ਇਸ ਨੂੰ ਕਹਿੰਦਾ ਕਿ ਮੈਂ ਜਸਟ ਇੱਕ ਵਾਰ ਦੇਖ ਲਵਾਂ। ਇਹ ਜਾ ਕੇ ਸਿਰਫ ਉੱਥੇ ਦੇਖਦਾ ਹੈਗਾ ਔਰ ਉਹ ਚੀਜ਼ ਇਹ ਖੁਦ ਇਸ ਤਰ੍ਹਾਂ ਕ੍ਰੀਏਟ ਕਰ ਦਿੰਦਾ ਹੈ। ਇਹ ਸਾਡੇ ਕੋਲ ਤਾਂ ਇੰਨੀ ਮਿੱਟੀ ਜਾਂ ਇਸ ਤਰ੍ਹਾਂ ਵੀ ਜ਼ਿਆਦਾ ਨਹੀਂ ਹੁੰਦਾ ਕਿ ਕਲੇ। ਇਸ ਨੂੰ ਮੈਂ ਕਈ ਵਾਰ ਕਿਹਾ ਕਿ ਬੇਟਾ, ਤੁਸੀਂ ਬਣਾ ਕੇ ਰੱਖੋ। ਜਿੰਨੇ ਕੁ ਸਾਡੇ ਕੋਲ ਮਟੀਰੀਅਲ ਹੁੰਦਾ, ਅਸੀਂ ਇਸ ਨੂੰ ਦਿੰਦੇ ਹੈਗੇ ਆ ਔਰ ਇਹ ਤਿਆਰ ਕਰ ਰਹੇ ਆ। ਔਰ ਸਾਡੀਆਂ ਟੀਚਰਸ ਜਿਹੜੀਆਂ, ਉਹ ਵੀ ਬੜੀਆਂ ਟੈਲੈਂਟਡ ਹੈਗੀਆਂ ਜੋ ਇੰਨੀ ਗਰਮੀ ਦੇ ਵਿੱਚ ਤੁਸੀਂ ਦੇਖੋ ਇਹ ਔਰ ਬਾਰਿਸ਼ ਦੇ ਵਿੱਚ ਵੀ ਇਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਨੇ ਔਰ ਬੱਚੇ ਵੀ ਜਿਹੜੇ ਹੈਗੇ ਨੇ, ਉਹ ਚਾਹੇ ਬਾਰਿਸ਼ ਹੋਵੇ, ਚਾਹੇ ਗਰਮੀ ਹੈ, ਸਰਦੀ ਹੈ, ਇੱਥੇ ਆ ਕੇ ਬੈਠ ਕੇ ਇਹ ਪੜ੍ਹਦੇ ਹੈਗੇ।
ਬਹੁਤ ਔਖਾ ਹੈ, ਬਿਲਕੁਲ, ਕਿਉਂਕਿ ਅੱਜ ਕੱਲ੍ਹ ਇਹਨਾਂ ਨੂੰ ਪਿਆਰ ਵੀ ਮਿਲ ਰਿਹਾ ਕਿਤੇ ਨਾ ਕਿਤੇ, ਤਾਂ ਹੀ ਸ਼ਾਇਦ ਆ ਰਹੇ ਨੇ।
ਬਿਲਕੁਲ, ਪਿਆਰ ਤੁਸੀਂ ਦੇਖੋ, ਅਸੀਂ ਇਹ ਸੋਚਦੇ ਹੈਗੇ ਆ ਕਿ ਸਾਡੇ ਬੱਚੇ ਹੈ ਔਰ ਜਿਸ ਦਿਨ ਅਸੀਂ ਨਾ ਆਈਏ ਜਾਂ ਨਾ ਪੁੱਛੀਏ ਤਾਂ ਸਾਨੂੰ ਲੱਗਦਾ ਕਿ ਸਾਡੀ ਲਾਈਫ ਦੇ ਵਿੱਚ ਕੁਝ ਕਮੀ ਰਹਿ ਗਈ ਹੈਗੀ ਹੈ। ਤੇ ਆਪਣੇ ਬੱਚੇ ਕਰੇ, ਇਹ ਨਹੀਂ ਹੁੰਦਾ ਕਿ ਜਿਹੜੇ ਅਸੀਂ ਆਪਣੇ ਜੰਮੇ ਨੇ ਤੇ ਉਹਨਾਂ ਨੂੰ ਹੀ ਅਸੀਂ ਪਰਵਰਿਸ਼ ਕਰਦੇ। अपने लिए जीना तो आम कहानी है, दूसरों के लिए जीना ही जिंदगानी है। ਇਸੀ ਚੀਜ਼ ਨੂੰ ਸੋਚ ਕੇ ਇਹ ਕਿ ਮੈਂ ਕਦੀ ਸੋਚਿਆ ਹੀ ਨਹੀਂ, ਇਹਨਾਂ ਤੋਂ ਪੁੱਛ ਲਓ ਕਿ ਇੱਦਾਂ ਲੱਗਦਾ ਕਿ ਇਹ ਮੇਰੇ ਆਪਣੇ ਬੱਚੇ ਹੈਗੇ ਨੇ, ਠੀਕ ਹੈ ਨਾ? ਤੇ ਬੱਚਿਆਂ ਦੀ ਤਰ੍ਹਾਂ ਇਹਨਾਂ ਨੂੰ ਪਿਆਰ ਕਰ ਰਹੇ ਹਾਂ। ਜਿਸ ਤਰ੍ਹਾਂ ਇਹ ਲੜਕੀ, ਇਸ ਦੇ ਵੀ ਮਦਰ ਨਹੀਂ ਹੈਗੇ, ਆਪਣੇ ਦਾਦਾ ਦੇ ਕੋਲ ਇਹ ਪੜ੍ਹਦੀ ਹੈਗੀ ਹੈ, ਇਸ ਦਾ ਬ੍ਰਦਰ ਵੀ ਹੈਗਾ ਹੈ। ਤੇ ਇਹ ਵੀ ਬਹੁਤ ਟੈਲੈਂਟਡ ਹੈ। ਸਾਨੂੰ ਹੈਗਾ ਹੈ ਕਿ ਅਸੀਂ ਇਸ ਤੋਂ ਬਾਅਦ, ਫੋਰਥ ਤੋਂ ਬਾਅਦ ਵਿੱਚ ਇਸ ਨੂੰ ਬਹੁਤ ਅੱਛੇ ਸਕੂਲ ਦੇ ਵਿੱਚ ਜਿੰਨਾ ਇਹ ਪੜ੍ਹਨਾ ਚਾਹੇਗੀ, ਅਸੀਂ ਜੀਤ
ਅੱਛਾ, ਤੁਸੀਂ ਪੂਰੀ ਆਪਣੇ ਵੱਲੋਂ ਅਪਰੋਚ ਲੜਾ ਕੇ ਤੇ ਵਧੀਆ ਸਕੂਲਾਂ ਦੇ ਵਿੱਚ ਐਡਮਿਸ਼ਨ ਵੀ ਕਰਾਉਂਦੇ ਹੋ?
ਹਾਂਜੀ, ਦੇਖੋ, ਜਦੋਂ ਫੋਰਥ ਕਲੀਅਰ ਹੁੰਦੀ ਹੈ, ਉਸ ਤੋਂ ਬਾਅਦ ਵਿੱਚ ਜਿਹੜੇ ਇੱਥੇ ਸਾਡੇ ਨੀਅਰ ਗਵਰਨਮੈਂਟ ਸਕੂਲਸ ਹੈਗੇ ਨੇ, ਇਹਨਾਂ ਬੱਚਿਆਂ ਨੂੰ ਅਸੀਂ ਉੱਥੇ ਐਡਮਿਸ਼ਨ ਕਰਵਾਉਂਦੇ ਹੈਗੇ ਆ। ਔਰ ਕੋਸ਼ਿਸ਼ ਹੁੰਦੀ ਹੈ ਇਹਨਾਂ ਨੂੰ ਜਾ ਕੇ, ਮੈਂ ਆਪ ਲੈ ਕੇ ਜਾਂਦੀ ਹਾਂ, ਇਹਨਾਂ ਨੂੰ ਸ਼ਾਪਿੰਗ ਕਰਾਉਂਦੀ ਹਾਂ, ਤੁਸੀਂ ਬੈਗ ਆਪਣੀ ਪਸੰਦ ਦਾ, ਆਪਣੇ ਪਸੰਦ ਦੇ ਪੈਨਸਲ, ਹਰ ਚੀਜ਼ ਲਵੋ।
ਬਹੁਤ ਵੱਡੀ ਗੱਲ ਹੈ, ਕਿਉਂਕਿ ਆਪਣੇ ਬੱਚਿਆਂ ਲਈ ਸ਼ਾਪਿੰਗ ਕਰਨਾ ਤਾਂ ਅੱਛੀ ਗੱਲ ਹੈ, ਹਰ ਮਾਂ-ਬਾਪ ਕਰਦਾ ਹੀ ਹੈ ਫਰਜ਼ ਸਮਝ ਕੇ, ਪਰ ਦੂਸਰਿਆਂ ਦੇ ਲਈ, ਅਗਲਿਆਂ ਦੀ ਮਨਪਸੰਦ ਦਾ ਸ਼ਾਪਿੰਗ ਕਰਾਉਣਾ, ਇਹ ਬੜੀ ਵੱਡੀ ਗੱਲ ਹੈ ਤੇ ਕਾਬਿਲੇ ਤਾਰੀਫ ਹੈ, I think.
ਦੇਖੋ, ਅਸੀਂ ਸੋਚ ਰਹੇ ਹਾਂ ਕਿ ਪਰਮਾਤਮਾ ਸਾਨੂੰ ਇੰਨਾ ਸਕਸ਼ਮ ਬਣਾਵੇ ਕਿ ਅਸੀਂ ਦੂਜਿਆਂ ਲਈ ਕੁਝ ਕਰ ਸਕੀਏ, ਠੀਕ ਹੈ ਨਾ? ਇਹੀ ਸੋਚ ਕੇ ਮੈਂ ਇਹਨਾਂ ਨੂੰ ਕਈ ਵਾਰ, ਤੁਸੀਂ ਦੇਖੋ, ਇਹ ਡਾਕਟਰ ਅੰਬੇਡਕਰ ਜਿਹੜਾ ਨਗਰ ਹੈਗਾ ਆ, ਇਹਦੇ ਵਿੱਚ ਪੜ੍ਹਦੇ। ਬਾਬਾ ਸਾਹਿਬ ਨੇ ਕਿੰਨੇ ਮੁਸ਼ਕਲਾਂ ਦੇ ਵਿੱਚੋਂ ਦੀ, ਐਸੀ ਹੀ ਸਥਿਤੀ ਦੇ ਵਿੱਚੋਂ ਦੀ ਅੱਜ ਇਸ ਦੇਸ਼ ਦਾ ਸੰਵਿਧਾਨ ਲਿਖਤਾ। ਔਰ ਸੰਵਿਧਾਨ ਦੇ ਵਿੱਚ ਹਰ ਇਨਸਾਨ ਨੂੰ ਉਹਨਾਂ ਨੇ ਐਜੂਕੇਸ਼ਨ ਜਿਹੜੀ ਹੈਗੀ ਹੈ, ਸਾਰਾ ਕੁਝ ਉਹ ਆਪਾਂ ਦੱਸਿਆ ਕਿ ਸਾਡਾ ਜਿਹੜਾ ਮੁੱਢਲੀ ਜ਼ਰੂਰਤ ਹੈ, ਪਰ ਅੱਜ ਬਹੁਤ ਕੁਝ ਫਿਰ ਵੀ ਪਿੱਛੇ ਹੈਗਾ। ਤੇ ਮੈਂ ਚਾਹੁੰਦੀ ਹਾਂ, ਚਲੋ ਸਰਕਾਰ ਤੋਂ ਜੋ ਕਰ ਰਹੀਆਂ, ਉਹ ਕਰ ਰਹੀਆਂ ਨੇ, ਪਰ ਐਸੀਆਂ ਜੋ ਸੰਸਥਾਵਾਂ ਹੈਗੀਆਂ ਨੇ ਜਾਂ ਜਿਹੜੇ ਚੰਗੇ ਲੋਕ ਹੈ, ਜਿਨ੍ਹਾਂ ਦੇ ਕੋਲ ਫਾਈਨੈਂਸ਼ੀਅਲੀ ਥੋੜਾ ਸਟਰੋਂਗ ਹੈਗੇ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਇਹਨਾਂ ਬੱਚਿਆਂ ਦੀ ਬਾਂਹ ਫੜਨੀ ਚਾਹੀਦੀ ਹੈਗੀ ਹੈ, ਤਾਂ ਕਿ ਆਪਾਂ ਪੂਰੇ ਸਮਾਜ ਨੂੰ ਤਾਂ ਆਪਾਂ ਸ਼ਾਇਦ ਨਹੀਂ ਬਦਲ ਸਕਦੇ, ਪਰ ਆਪਣੇ ਆਸ-ਪਾਸ ਜਿਹੜੇ ਹੈਗੇ ਨੇ, ਕੋਸ਼ਿਸ਼ ਕਰੀਏ ਕਿ ਆਪਾਂ ਉਹਨਾਂ ਨੂੰ ਜ਼ਿਆਦਾ ਨਹੀਂ ਤੇ ਜੇ ਮੈਂ ਕਹਿ ਰਹੀ ਹਾਂ ਕਿਸੇ ਕੋਲ ਸਾਈਕਲ ਹੈਗਾ ਤੇ ਉਹ ਸਕੂਟਰ ਤੇ ਪਹੁੰਚੇ, ਸਕੂਟਰ ਹੈਗਾ ਤੇ ਕਾਰ ਤੇ ਪਹੁੰਚੇ, ਜਾਂ ਉਸ ਲੈਵਲ ਤੇ ਆਪਾਂ ਇਹਨਾਂ ਨੂੰ ਲੈ ਕੇ ਆਈਏ। ਔਰ ਮੈਂ ਕਹਿ ਰਹੀ ਹਾਂ, ਇੱਕ ਅਮੀਰ ਦਾ ਬੱਚਾ ਜਿਹੜਾ ਹੈ ਨਾ, ਉਹ ਸ਼ਾਇਦ ਪੇਰੈਂਟਸ ਉਹਨਾਂ ਨੂੰ ਕਹਿੰਦੇ ਹੋਣਗੇ ਟਿਊਸ਼ਨਸ ਜਾਣਾ ਤਾਂ ਤੁਸੀਂ ਪੜ੍ਹਨਾ ਜ਼ਬਰਦਸਤੀ, ਪਰ ਇਹ ਬੱਚੇ ਜਿਹੜੇ ਹੈਗੇ ਨੇ, ਇਹ ਠੀਕ ਹੈ, ਇਹਨਾਂ ਨੇ ਕਿਸੇ ਗਰੀਬ ਮਾਂ-ਬਾਪ ਦੇ ਉੱਥੇ ਜਨਮ ਲੈ ਲਿਆ, ਪਰ ਮੈਂ ਕਹਾਂਗੀ ਕਿ ਇਹ ਗਰੀਬੀ ਦੇ ਵਿੱਚ ਨਾ ਇੱਥੋਂ ਜਾਣ। ਇਹਨਾਂ ਨੂੰ ਆਪਾਂ ਐਜੂਕੇਸ਼ਨ ਦੇ ਕੇ ਇੰਨੇ ਕਾਬਿਲ ਬਣਾ ਦਈਏ ਕਿ ਇਹਨਾਂ ਦੇ ਸੁਪਨੇ ਪੂਰੇ ਹੋਣ, ਇਹਨਾਂ ਦੇ ਪੇਰੈਂਟਸ ਦੇ ਸੁਪਨੇ ਪੂਰੇ ਹੋਣ ਔਰ ਇਹ ਵੀ ਵੱਡੇ ਵੱਡੇ ਜਿਹੜੇ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਰਹਿ ਸਕਣ।
ਇਹ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ, ਕਿਉਂਕਿ ਜਿਹੜਾ ਕਹਿੰਦੇ ਨਾ, ਅਗਰ ਕਿਸੇ ਗਰੀਬ ਘਰ ਦੇ ਵਿੱਚ ਜਨਮ ਲਿੱਤਾ ਹੈ, ਉਹ ਤੁਹਾਡਾ ਕਸੂਰ ਨਹੀਂ ਹੈ, ਪਰ ਜੇ ਤੁਸੀਂ ਗਰੀਬ ਮਰਦੇ ਹੋ ਬਿਨਾਂ ਐਫਰਟ ਕੀਤੇ, ਉਹ ਤੁਹਾਡਾ ਕਸੂਰ ਹੋ ਸਕਦਾ ਹੈ।
ਦੇਖੋ, ਅਸੀਂ ਇਹਨਾਂ ਨੂੰ ਮਛਲੀ ਖਾਣਾ ਨਹੀਂ, ਮਛਲੀ ਪਕੜਨਾ ਸਿਖਾਉਣਾ ਚਾਹੁੰਦੇ ਹੈਗੇ ਆ, ਤਾਂ ਕਿ ਇਹ ਇਸ ਕਾਬਿਲ ਬਣ ਜਾਣ ਕਿ ਇਹ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ ਜਿਹੜਾ ਨਾਮ ਰੋਸ਼ਨ ਕਰ ਸਕਣ।
ਬਹੁਤ ਵਧੀਆ ਲੱਗਿਆ ਮੈਮ, ਇੰਨਾ ਵਧੀਆ ਉਪਰਾਲਾ ਤੁਸੀਂ ਕਰ ਰਹੇ ਹੋ, ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾ ਰਹੇ ਹੋ, ਉਹਨਾਂ ਦੇ ਅੰਦਰੋਂ ਆਰਟਿਸਟ ਪੈਦਾ ਕਰ ਰਹੇ ਹੋ, ਇਹ ਆਪਣੇ ਆਪ ਦੇ ਵਿੱਚ ਕਾਬਿਲੇ ਤਾਰੀਫ ਹੈ। ਫਿਰ ਮਿਲਾਂਗੇ ਮੈਮ, thank you so much.
ਠੀਕ ਹੈ, thank you ma'am, ਸ਼ੁਕਰੀਆ।
ਸੋ ਤੁਹਾਨੂੰ ਇਹਨਾਂ ਦਾ ਉਪਰਾਲਾ ਕਿੱਦਾਂ ਦਾ ਲੱਗਿਆ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Great Punjab TV ਦੇ ਨਾਲ। ਜਸਪ੍ਰੀਤ।